ਕੀ ਕਹਿਣਾ ਚਾਹੋਗੇ, ਇੱਕ ਸੋਸ਼ਲ ਮੀਡੀਆ ਦੇ ਉੱਪਰ ਗੁਰਸਿੱਖ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿੱਥੇ ਕਿ ਏਅਰਪੋਰਟ ਦੇ ਅੰਦਰ ਨਹੀਂ ਜਾਣ ਦਿੱਤਾ ਗਿਆ ਉਹਨੂੰ?
ਅੰਮ੍ਰਿਤਧਾਰੀ ਨੂੰ ਕਿਰਪਾਨ ਪਾ ਕੇ ਜਹਾਜ਼ 'ਚ ਬੈਠਣ ਤੋਂ ਰੋਕਿਆ ਗਿਆ ਜੀ, ਉਹਨੂੰ ਵਾਪਸ ਭੇਜ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਅੰਮ੍ਰਿਤਸਰ ਵਿਖੇ ਇੱਕ ਅੰਮ੍ਰਿਤਧਾਰੀ ਸਿੰਘ ਨੂੰ ਪਲੇਨ ਤੇ ਜਾਣ ਤੋਂ ਰੋਕਿਆ ਗਿਆ ਔਰ ਉਹਨੂੰ ਕਿਹਾ ਗਿਆ ਕਿ ਆਪਣਾ ਇੱਕ ਕਕਾਰ ਜਿਹੜੇ ਸ੍ਰੀ ਸਾਹਿਬ ਲਾਹ ਕੇ ਜਾ ਸਕਦਾ। ਮੈਨੂੰ ਬੜਾ ਦੁਖੀ ਮਨ ਨਾਲ ਕਹਿਣਾ ਪੈਂਦਾ ਕਿ 1947 ਦੇਸ਼ ਦੀ ਆਜ਼ਾਦੀ ਵਿੱਚ 98% ਕੁਰਬਾਨੀਆਂ ਪੰਜਾਬੀਆਂ ਦੀਆਂ ਔਰ ਜਿਹਦੇ ਵਿੱਚੋਂ 96% ਕੁਰਬਾਨੀਆਂ ਜਿਹੜੀਆਂ ਕਾਲੇ ਪਾਣੀ ਦੀਆਂ ਸਜ਼ਾ ਤੇ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਸਿੱਖਾਂ ਨੇ ਹੰਢਾਈ ਹੈ। ਤੇ ਸਾਨੂੰ ਅੱਜ ਬੜੇ ਦੁਖੀ ਮਨ ਨਾਲ ਕਹਿਣਾ ਪੈਂਦਾ ਪਿਆ ਕਿ ਕਲਗੀਧਰ ਪਾਤਸ਼ਾਹ ਨੇ ਜਿਹੜੇ ਕਕਾਰ ਸਾਨੂੰ ਜ਼ੁਲਮ ਦੇ ਵਿਰੁੱਧ, ਅੱਤਿਆਚਾਰ ਦੇ ਵਿਰੁੱਧ ਵਰਤਣ ਦੇ ਲਈ ਕਿਹਾ ਸੀ, ਕਿਉਂਕਿ ਜਿਤਨੀ ਆ ਸ੍ਰੀ ਸਾਹਿਬ ਆ, ਸ੍ਰੀ ਸਾਹਿਬ ਨਾਲ ਕੋਈ ਕਿਤੇ ਵੀ ਕ੍ਰਾਈਮ ਨਹੀਂ ਹੁੰਦਾ। ਇਹ ਸਾਡਾ ਧਾਰਮਿਕ ਚਿੰਨ੍ਹ ਆ, ਸਾਡਾ ਸਨਮਾਨ ਆ, ਸਾਡੀ ਇੱਜ਼ਤ ਆ, ਸਾਡਾ ਸਤਿਕਾਰ ਆ ਤੇ ਇਹਦੇ ਨਾਲ ਸਾਨੂੰ ਇੱਕ ਤਾਕਤ ਮਿਲਦੀ ਹੈ। ਤੇ ਇਹ ਤਾਕਤ ਜਿਹੜੀ ਆ ਚਮਕੌਰ ਦੀ ਗੜ੍ਹੀ ਵਿਖੇ ਕਲਗੀਧਰ ਪਾਤਸ਼ਾਹ ਨੇ 10 ਲੱਖ ਫੌਜ ਨਾਲ 40 ਸਿੰਘਾਂ ਦਾ ਮੁਕਾਬਲਾ ਕਰਾਇਆ ਸੀ। ਤੇ ਮੇਰੀ ਬੇਨਤੀ ਹੱਥ ਜੋੜ ਕੇ ਮੌਜੂਦਾ ਜਿਹੜੀਆਂ ਸਰਕਾਰਾਂ ਨੂੰ, ਭਾਵੇਂ ਉਹ ਸੈਂਟਰ ਦੀ ਸਰਕਾਰ ਆ, ਭਾਵੇਂ ਪੰਜਾਬ ਦੀ ਸਰਕਾਰ ਆ, ਇਹਦੇ ਵੱਲ ਬਿਲਕੁਲ ਧਿਆਨ ਦੇਣ ਦੀ ਲੋੜ ਹੈਗੀ ਹੈ। ਸਿੱਖਾਂ ਦਾ ਮਾਣ ਸਤਿਕਾਰ ਇਸ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ ਹੋਣਾ ਚਾਹੀਦਾ। ਤੇ ਖਾਸ ਤੌਰ ਤੇ ਦੁੱਖ ਮਹਿਸੂਸ ਹੁੰਦਾ ਕਿ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਜਦੋਂ ਇਹ ਸ੍ਰੀ ਸਾਹਿਬ ਦਾ ਮਸਲਾ ਆਉਂਦਾ ਤਾਂ ਹੋਰ ਹੀ ਮਨ ਦੁਖੀ ਹੁੰਦਾ।
ਸਾਹਿਬ, ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਦੁਆਰਾ ਵਸਾਈ ਨਗਰੀ ਹੈ, ਗੁਰੂ ਸਾਹਿਬ ਦੇ ਨਾਂ ਤੇ ਏਅਰਪੋਰਟ ਹੈ। ਕਿਸੇ ਹੋਰ ਮੁਲਕ 'ਚ ਹੋਵੇ ਜਿੱਥੇ ਕੋਈ ਸਿੱਖ ਧਰਮ ਦੀ ਜਾਣਕਾਰੀ, ਉੱਥੇ ਸਮਝ ਪੈਂਦਾ, ਹੋ ਸਕਦਾ ਅਣਜਾਣੇ 'ਚ ਹੋ ਗਿਆ ਹੋਵੇ, ਪਰ ਆਪਣੇ ਪੰਜਾਬ ਦੇ ਵਿੱਚ ਗੁਰੂ ਰਾਮਦਾਸ ਦੇ ਨਗਰੀ ਦੇ ਵਿੱਚ ਇਹ ਹੋਣਾ ਬਹੁਤ ਮੰਦਭਾਗਾ ਹੈ।
ਦੇਖੋ, ਇਦੋਂ ਬੜਾ ਵੱਡਾ ਦੁੱਖ ਕੋਈ ਨਹੀਂਗਾ। ਅਸੀਂ ਆਪਣੇ ਤੌਰ ਤੇ ਪ੍ਰਧਾਨ ਸ਼੍ਰੋਮਣੀ ਕਮੇਟੀ ਹਰਜਿੰਦਰ ਸਿੰਘ ਧਾਮੀ ਦੇ ਨਾਲ ਜਾਂ ਆਪਣੀ ਇੱਕ ਸਬ ਕਮੇਟੀ ਬਣਾ ਕੇ ਇੱਥੋਂ ਦੇ ਪ੍ਰਬੰਧਕ ਨੂੰ, ਸੀਓ ਨੂੰ ਮਿਲਿਆ ਜਾਊਗਾ, ਤਾਂ ਕਿ ਗਾਹਾਂ ਤੋਂ ਇੰਨੀ ਜਿਹੜੀ ਅਣਸੁਖਾਵੀਂ ਘਟਨਾ ਆ, ਜਿਹੜੀ ਸਿੱਖਾਂ ਦੇ ਮਨ ਨੂੰ ਝੰਜੋੜ ਕੇ ਰੱਖ ਦਿੰਦੀ ਹੈ, ਇੱਦਾਂ ਦਾ ਵਾਕਿਆ ਮੁੜ ਕੇ ਨਾ ਹੋਵੇ। ਇਹੋ ਮੈਂ ਦੂਜਾ ਫਿਰ ਦੁਬਾਰਾ ਅਪੀਲ ਕਰਦਾ ਵੀ ਅਫਸਰ ਸਾਹਿਬਾਨ ਨੂੰ ਇਹਦੇ ਵੱਲ ਧਿਆਨ ਦੇਣ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।